ਸਭ ਤੋਂ ਪਹਿਲਾਂ ਅਲਬਰਟਾ ਦੀ ਗੱਲ ਕਰਦੇ ਹਾਂ। ਡੈਨੀਅਲ ਸਮਿਥ ਨੂੰ ਅ, ਸੱਦਾ ਦਿੱਤਾ ਗਿਆ ਵੀ ਆ ਕੇ ਐਮਰਜੈਂਸੀ ਜਿਹੜੇ ਕਮਰੇ ਨੇ ਉਹਨਾਂ ਦੇ ਹਾਲਾਤ ਵੇਖੋ। ਕਿਹਨਾਂ ਨੇ ਸੱਦਾ ਦਿੱਤਾ ਤੇ ਕਿਉਂ ਦੇਣਾ ਪੈ ਗਿਆ?
ਜਿਹੜੇ ਐਮਰਜੈਂਸੀ ਦੇ ਵਿੱਚ ਵੇਟ ਦਾ ਮਸਲਾ ਹੈ ਨਾ ਜੀ, ਇੰਤਜ਼ਾਰ ਦਾ, ਇਹ ਪੂਰੇ ਕੈਨੇਡਾ ਦੀ ਸਮੱਸਿਆ।
ਬਿਲਕੁਲ।
ਹੁੰਦਾ ਇਹ ਹੈ ਕਿ ਜਦੋਂ ਤੁਹਾਨੂੰ ਕੋਈ ਸਮੱਸਿਆ ਆ ਪੈਂਦੀ ਹੈ, ਫਿਰ ਤੁਸੀਂ ਕਿਵੇਂ ਅਪਰੋਚ ਕਰਨਾ ਤੇ ਤੁਹਾਨੂੰ ਐਮਰਜੈਂਸੀ ਰੂਮ ਜਾਣ ਲਈ ਕਹਿ ਦਿੱਤਾ ਜਾਂਦਾ। ਉਹਦੇ ਬਾਰੇ ਅਸੀਂ ਜਿਹੜੀ ਰਿਪੋਰਟ ਆਈ ਉਹਦੀ ਗੱਲਬਾਤ ਕਰਦੇ ਹਾਂ, ਜਿਹੜੀ ਖਬਰ ਹੈ ਜੀ।
ਜੀ।
ਅਸਲ ਵਿੱਚ ਕੈਨੇਡਾ ਦੇ ਵਿੱਚ ਐਮਰਜੈਂਸੀ ਰੂਮ ਵੇਟ ਬਹੁਤ ਜ਼ਿਆਦਾ ਵੱਧ ਗਈ ਆ। ਐਮਰਜੈਂਸੀ ਦਾ ਮਤਲਬ ਐਮਰਜੈਂਸੀ ਹੁੰਦਾ, ਪਰ ਜਦੋਂ ਆਪ ਜੀ ਦੇ ਕੋਲ ਕੋਈ ਫੈਮਿਲੀ ਡਾਕਟਰ ਨਹੀਂ ਹੈ, ਅਵੇਲੇਬਲ ਨਹੀਂ ਹੈ, ਮੈਡੀਕਲ ਕਲੀਨਿਕ ਵਿੱਚ ਵਾਰੀ ਨਹੀਂ ਆ ਸਕਦੀ, ਤੁਸੀਂ ਸਮਝਦੇ ਹੋ ਕਿ ਤੁਹਾਡੀ ਸਿਹਤ ਠੀਕ ਨਹੀਂ ਹੈ ਤੇ ਤੁਸੀਂ ਉੱਥੇ ਜਾ ਸਕਦੇ ਹੋ ਐਮਰਜੈਂਸੀ ਦੇ ਵਿੱਚ, ਇਹ ਕਿਹਾ ਜਾਂਦਾ ਹੈ। ਤੇ ਐਮਰਜੈਂਸੀ ਦੇ ਵਿੱਚ ਵੇਟ ਟਾਈਮ ਇੰਨਾ ਜ਼ਿਆਦਾ ਵੱਧ ਗਿਆ, ਪਿੱਛੇ ਜਾਏ ਐਮਰਜੈਂਸੀ ਦੇ ਵਿੱਚ ਵੇਟ ਕਰਦੇ ਇੱਕ ਵਿਅਕਤੀ ਦੀ ਮੌਤ ਵੀ ਹੋ ਗਈ ਸੀ। ਫਰਸਟ੍ਰੇਸ਼ਨ ਹੈ ਲੋਕਾਂ ਦੇ ਵਿੱਚ। ਉੱਥੇ ਲਿਖ ਕੇ ਵੀ ਲਾਇਆ ਹੁੰਦਾ ਕਿ ਤੁਸੀਂ ਇਹ ਜਿਹੜਾ ਆਪਣਾ ਬਿਹੇਵੀਅਰ ਹੈ ਠੀਕ ਰੱਖਣਾ ਤੇ ਸਟਾਫ ਨਾਲ ਜਾਂ ਕਿਸੇ ਹੋਰ ਨਾਲ ਤੁਸੀਂ ਮਾੜੀ ਲੈਂਗੁਏਜ ਨਹੀਂ ਬੋਲਣੀ, ਇਹ ਸਾਰੀ ਚੀਜ਼ਾਂ ਹੁੰਦੀਆਂ ਨੇ। ਪਰ ਫਰਸਟ੍ਰੇਸ਼ਨ ਆਉਂਦੀ ਕਿੱਥੋਂ, ਉਪਜਦੀ ਕਿੱਥੋਂ ਹੈ? ਸਰਕਾਰਾਂ ਲਈ ਇਹ ਵੱਡੀ ਸਮੱਸਿਆ ਲੰਬੇ ਸਮੇਂ ਤੋਂ, ਜਿਹਦੇ ਲਈ ਮੈਂ ਕਹਿੰਦਾ ਕਿ ਬਹੁਤ ਜ਼ਿਆਦਾ ਧਿਆਨ ਨਾਲ ਕੰਮ ਨਹੀਂ ਕੀਤਾ ਗਿਆ। ਇਹ ਗੱਲ ਫੈਕਟ ਹੈ। ਜੇ ਪ੍ਰੋਪਰਲੀ ਉਹਨੂੰ ਅੱਜ ਤੱਕ ਹੈਂਡਲ ਕੀਤਾ ਗਿਆ ਹੋਵੇ ਤਾਂ ਇਹ ਨਤੀਜੇ ਜਿਹੜੇ ਕੁਝ ਹੋਰ ਹੋਣੇ ਸੀ। ਅਲਬਰਟਾ ਦੇ ਵਿੱਚ ਇਸੇ ਤਰ੍ਹਾਂ ਐਮਰਜੈਂਸੀ ਮੈਡੀਸਨ ਦੇ ਇੱਕ ਡਾਕਟਰ, ਡਾਕਟਰ ਵਾਰਨ ਥਿਰਸ, ਜਿਹੜੇ ਨੇ ਰਾਇਲ ਅਲੈਗਜ਼ੈਂਡਰ ਹਸਪੀਟਲ ਐਡਮਿੰਟਨ ਦੇ ਵਿੱਚ ਉਹ ਐਮਰਜੈਂਸੀ ਮੈਡੀਸਨ ਦੇ ਵਿੱਚ ਉਹ ਸਪੈਸ਼ਲਿਸਟ ਨੇ, ਕੰਮ ਕਰਦੇ ਨੇ। ਉਹਨਾਂ ਨੇ ਅਲਬਰਟਾ ਦੀ ਮੁੱਖ ਮੰਤਰੀ ਪ੍ਰੀਮੀਅਰ ਡੈਨੀਅਲ ਸਮਿਥ ਨੂੰ ਕਿਹਾ ਕਿ ਮੇਰੇ ਨਾਲ ਇੱਕ ਸ਼ਿਫਟ ਤੇ ਆ ਕੇ ਲੋਕਾਂ ਦੀ, ਪੇਸ਼ੈਂਟਸ ਦੀ ਫਰਸਟ੍ਰੇਸ਼ਨ ਦੇਖੋ ਤੇ ਜਿਹੜੇ ਹਾਲਵੇ ਹੁੰਦੇ ਨੇ, ਜਿਹੜੇ ਰਸਤੇ ਹੁੰਦੇ ਨੇ, ਜਿਹੜੇ ਰੂਮਸ ਦੇ ਜਾਂਦੇ ਨੇ ਹਸਪੀਟਲ ਦੇ ਵਿੱਚ, ਉਹਨਾਂ ਦੇ ਵਿੱਚ ਬੈਠੇ ਹੋਏ, ਲੰਮੇ ਪਏ ਹੋਏ ਪੇਸ਼ੈਂਟਸ ਨੂੰ ਆ ਕੇ ਦੇਖੋ। ਤੇ ਮੋਰਲ ਇੰਜਰੀ ਆਫ ਡਾਕਟਰਸ ਉਹਨਾਂ ਨੇ ਲਫ਼ਜ਼ ਵਰਤਿਆ ਕਿ ਡਾਕਟਰਸ ਜਿਹੜੇ ਨੇ ਉਹ ਉਹਨਾਂ ਨਾਲ ਅੱਖ ਮਿਲਾਏ ਤੋਂ ਬਿਨਾਂ ਅੱਗੇ ਲੰਘ ਜਾਂਦੇ ਨੇ, ਇੱਧਰ ਨੂੰ ਜਾਂਦੇ ਨੇ, ਉੱਧਰ ਨੂੰ ਜਾਂਦੇ ਨੇ ਆਪਣੇ ਕੰਮ ਦੇ ਵਿੱਚ। ਹੋ ਸਕਦਾ ਜਿਹੜਾ ਮਰੀਜ਼ ਆ ਉਹਦੇ ਦਿਮਾਗ ਵਿੱਚ ਆਉਂਦੀ ਹੋਵੇ, ਇਹ ਬਾਕੀਆਂ ਨੂੰ ਦੇਖ ਰਹੇ ਨੇ, ਮੈਨੂੰ ਕਿਉਂ ਨਹੀਂ ਦੇਖਦੇ? ਪਰ ਡਾਕਟਰ ਉੱਥੇ ਆਪਣੇ ਵਿੱਚ ਗਿਲਟੀ ਮਹਿਸੂਸ ਕਰਦੇ ਨੇ, ਪਰ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈ। ਨਾਲ ਉਹ ਕਹਿੰਦੇ ਨੇ ਕਿ ਸਾਡੀ ਇਨਐਬਿਲਿਟੀ, ਕਿ ਅਸੀਂ ਕੁਝ ਚਾਹੁੰਦੇ ਹੋਏ ਵੀ ਕਿਸੇ ਲਈ ਕੁਝ ਕਰ ਨਹੀਂ ਸਕਦੇ ਮੌਕੇ ਤੇ, ਤੇ ਸਾਡੇ ਲਈ ਟਰਾਮਾ ਤੋਂ ਘੱਟ ਨਹੀਂ ਹੈ। ਤੇ ਇਹਦੇ ਨਾਲ ਜਿਹੜੀਆਂ ਚੀਜ਼ਾਂ ਨੇ ਉਹ ਸਾਨੂੰ ਇਹ ਸਭ ਕੁਝ ਛੱਡਣ ਲਈ ਮਜਬੂਰ ਕਰਦੀਆਂ ਨੇ। ਡਾਕਟਰ ਵਾਰਨ ਕਹਿੰਦੇ ਨੇ ਕਿ ਜਦੋਂ ਤੱਕ ਤੁਸੀਂ ਆ ਕੇ ਨਹੀਂ ਦੇਖੋਗੇ, ਤੁਹਾਨੂੰ ਪਤਾ ਨਹੀਂ ਲੱਗੇਗਾ ਕਿ ਇੱਥੇ ਕੀ ਹੋ ਰਿਹਾ ਐਮਰਜੈਂਸੀ ਦੇ ਵਿੱਚ। ਪ੍ਰੀਮੀਅਰ ਨੂੰ ਉਹ ਕਹਿੰਦੇ ਨੇ ਕਿ ਹੈਲਥ ਐਮਰਜੈਂਸੀ ਹੋਵੇ ਤੇ ਤੁਸੀਂ ਆ ਕੇ ਦੇਖੋ, ਮੇਰੇ ਰੂਮ ਦੇ ਵਿੱਚ ਦੇਖੋ, ਤੇਰਾਂ ਘੰਟੇ ਵੇਟ ਕਰੋ ਤੇ ਫਿਰ ਦੇਖੋ ਕੀ ਹਾਲਾਤ ਬਣਦੇ ਨੇ ਤੇ ਤੁਹਾਡੀ ਸੋਚ ਕੀ ਹੁੰਦੀ ਹੈ। ਉਹ ਕਹਿੰਦੇ ਆ ਕੇ ਵੇਟ ਤੇ ਕਰੋ, ਦੇਖੋ। ਡਾਕਟਰ ਵਾਰਨ ਕਹਿੰਦੇ ਨੇ ਕਿ ਨਵਾਂ ਸਰਵੇ ਜਿਹੜਾ ਆ ਉਹਦੇ ਵਿੱਚ ਦੇਖ, ਉਹਦੇ ਬਾਰੇ ਜਦੋਂ ਸਵਾਲ ਪੁੱਛਿਆ ਗਿਆ ਸੀ ਤੇ ਜਿਹਦੇ ਵਿੱਚ ਕਿਹਾ ਗਿਆ ਸੀ ਕਿ ਜਿਹੜੇ ਪੇਸ਼ੈਂਟਸ ਨੇ ਉਹਨਾਂ ਦੇ ਐਕਸਪੀਰੀਅੰਸ ਜਿਹੜੇ ਉਹ ਰਿਲੀਜ਼ ਕੀਤੇ ਗਏ ਕਿ ਕਿਵੇਂ ਮਹਿਸੂਸ ਕਰਦੇ ਨੇ। ਅਲਬਰਟਾ ਮੈਡੀਕਲ ਐਸੋਸੀਏਸ਼ਨ, ਜਿਹੜੀ ਕਿ ਪ੍ਰੋਵਿੰਸ ਦੇ ਫਿਜ਼ੀਸ਼ੀਅਨ ਨੂੰ ਰਿਪਰੈਜ਼ੈਂਟ ਕਰਦੀ ਹੈ, ਉਹਨਾਂ ਦੇ ਵੱਲੋਂ ਇਹ ਸਰਵੇ ਕਰਵਾਇਆ ਗਿਆ ਸੀ ਕਿ ਪੇਸ਼ੈਂਟਸ ਦੀ ਤੇ ਡਾਕਟਰਾਂ ਦੀ ਹਾਲਾਤ ਨੂੰ ਤਾਂ ਸਮਝੋ। ਹੁਣ ਉਹ ਕਹਿੰਦੇ ਨੇ ਕਿ ਹੁਣ ਇੱਕ ਦਿਨ ਉਹ ਛੇ ਵਜੇ, ਉਹਨੇ ਉਦਾਹਰਨ ਦਿੱਤੀ ਡਾਕਟਰ ਨੇ ਕਿ ਮੈਂ ਛੇ ਵਜੇ ਸਵੇਰੇ ਸ਼ਿਫਟ ਤੇ ਆਇਆ ਤੇ ਜਿਹੜਾ ਹਾਲਵੇ ਸੀ, ਜਿਹੜਾ ਰਸਤਾ ਜਾਂਦਾ ਸੀ ਕਮਰਿਆਂ ਨੂੰ, ਉਹ ਮਰੀਜ਼ਾਂ ਨਾਲ ਭਰਿਆ ਪਿਆ ਸੀ ਤੇ ਉਹਦੇ ਵਿੱਚ ਉਹ ਮਰੀਜ਼ ਸਨ ਜਿਹੜੇ ਐਂਬੂਲੈਂਸ ਨੇ ਲਿਆਂਦੇ ਹੋਏ ਸੀ ਇੱਕ ਰਾਤ ਪਹਿਲਾਂ, ਤੇ ਕਈ ਜਿਹੜੇ ਸੀ ਚੌਦਾਂ ਘੰਟੇ ਤੋਂ ਵੱਧ ਉੱਥੇ ਇੰਤਜ਼ਾਰ ਕਰ ਰਹੇ ਸੀ। ਫਿਰ ਉਹ ਕਹਿੰਦੇ ਨੇ ਕਿ ਇੰਨੇ ਜ਼ਿਆਦਾ ਮਰੀਜ਼ਾਂ ਦੇ ਵਿੱਚੋਂ ਮੈਂ ਇੱਕ ਨੂੰ ਚੁਣਿਆ ਕਿਉਂਕਿ ਉਸ ਦਾ ਚੂਲਾ ਟੁੱਟਾ ਹੋਇਆ ਸੀ ਤੇ ਉਹਨੂੰ ਆਪਰੇਸ਼ਨ ਦੀ ਲੋੜ ਸੀ ਤੇ ਉਹਨੂੰ ਟਰੀਟ ਕਰਨਾ ਸਭ ਤੋਂ ਪਹਿਲਾਂ ਜ਼ਰੂਰੀ ਸੀ। ਕਹਿੰਦੇ ਜਦੋਂ ਮੈਂ ਪੇਸ਼ੈਂਟ ਨੂੰ ਦੇਖਿਆ ਜਿਹਦਾ ਚੂਲਾ ਟੁੱਟਾ ਹੋਇਆ ਸੀ, ਤੇ ਮੈਨੂੰ ਦੂਸਰਿਆਂ ਦੀਆਂ ਅੱਖਾਂ ਵੱਲ ਵੀ ਦੇਖਣਾ ਪਿਆ ਜਿਹੜੇ ਮੇਰੇ ਵੱਲ ਨੂੰ ਉਹ ਹਸਰਤ ਭਰੀਆਂ ਨਿਗਾਹਾਂ ਨਾਲ ਦੇਖ ਰਹੇ ਸੀ ਕਿ ਡਾਕਟਰ ਸਾਡੀ ਵੀ ਸੁਣੇਗਾ ਕਿ ਨਹੀਂ ਸੁਣੇਗਾ। ਤੇ ਜਦੋਂ ਮੈਂ ਇੱਕ ਬੰਦੇ ਕੋਲ ਜਾ ਕੇ ਤੇ ਦੂਸਰਿਆਂ ਕੋਲ ਨਾ ਜਾ ਕੇ ਇੱਕੋ ਨੂੰ ਹਾਲ ਚਾਲ ਪੁੱਛਿਆ, ਤੇ ਤੁਸੀਂ ਬਾਕੀਆਂ ਦੀ ਹਾਲਾਤ ਸਮਝ ਸਕਦੇ ਹੋ। ਇਹ ਨਹੀਂ ਕਿ ਇੱਕਦਮ ਵਾਰੀ ਆ ਜਾਣੀ ਚਾਹੀਦੀ ਹੈ, ਪਰ ਚੌਦਾਂ ਚੌਦਾਂ ਅਠਾਰਾਂ ਅਠਾਰਾਂ ਘੰਟੇ ਦੀ ਵੇਟ ਜਿਹੜੀ ਹੈ ਬਹੁਤ ਜ਼ਿਆਦਾ ਨੁਕਸਾਨ ਪਹੁੰਚਾ ਰਹੀ ਹੈ, ਨਾ ਸਿਰਫ ਮਰੀਜ਼ਾਂ ਨੂੰ ਬਲਕਿ ਡਾਕਟਰਾਂ ਤੇ ਵੀ ਬਹੁਤ ਇਸ ਦਾ ਬੁਰਾ ਅਸਰ ਪੈ ਰਿਹਾ। ਹੁਣ ਸਰਕਾਰਾਂ ਲਈ ਇਹ ਬਹੁਤ ਵੱਡਾ ਸਵਾਲ ਹੈ ਤੇ ਇਹ ਜਿਹੜਾ ਡਾਕਟਰ ਸਾਹਿਬ ਨੇ ਚੈਲੰਜ ਕੀਤਾ ਅਲਬਰਟਾ ਦੀ ਪ੍ਰੀਮੀਅਰ ਨੂੰ, ਭਾਵੇਂ ਕਿ ਉਹਨਾਂ ਨੇ ਡੈਨੀਅਲ ਸਮਿਥ ਨੂੰ ਕਰ ਦਿੱਤਾ ਹੋਵੇ, ਪਰ ਇਹ ਕਹਾਣੀ ਦੂਜੇ ਸੂਬਿਆਂ ਦੇ ਵਿੱਚ ਵੀ ਵੱਖਰੀ ਨਹੀਂ ਹੈ। ਹੈਲਥ ਸਿਸਟਮ ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਦੀ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਹੈ ਜਿਨ੍ਹਾਂ ਨਾਲ ਇਹਨਾਂ ਚੀਜ਼ਾਂ ਨੂੰ ਇੰਪਰੂਵ ਕੀਤਾ ਜਾ ਸਕੇ। ਵੇਟ ਟਾਈਮਸ ਘੱਟ ਹੋਣੇ ਚਾਹੀਦੇ ਨੇ। ਇਹ ਅੱਜ ਦੀ ਸਮੱਸਿਆ ਨਹੀਂ ਹੈ, ਬਹੁਤ ਲੰਬੇ ਸਮੇਂ ਤੋਂ ਇਹ ਸਮੱਸਿਆ ਜਿਹੜੀ ਹੈ ਇਹ ਇਹਨੂੰ ਫੋਲੋ ਕੀਤਾ ਜਾ ਰਿਹਾ ਐਕਸਪਰਟਸ ਵੱਲੋਂ, ਪਰ ਸਹੀ ਮਾਇਨਿਆਂ ਦੇ ਵਿੱਚ ਸਰਕਾਰਾਂ ਜਿਹੜੀਆਂ ਨੇ ਇਸ ਪਾਸੇ ਵੱਲ ਉਨੀ ਸੁਹਿਰਦਤਾ ਤੇ ਸ਼ਿੱਦਤ ਦੇ ਨਾਲ ਲੱਗ ਕੇ ਕੰਮ ਨਹੀਂ ਕਰ ਰਹੀਆਂ ਜਿੰਨਾ ਕਿ ਉਹਨਾਂ ਨੂੰ ਕਰਨਾ ਚਾਹੀਦਾ ਜੀ।